ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਚਾਰ ਸੌ ਸਾਲਾਂ ਦੇ ਬਾਅਦ ਇੱਕ ਅਪ੍ਰੈਲ ਤੋਂ ਚੇਤ ਨਵਰਾਤਰੇ ਵਿੱਚ ਬਾਰਾਂ ਵਿੱਚੋਂ ਚਾਰ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਇਹਨਾਂ ਨੂੰ ਦੱਸ ਦਈਏ ਕਿ ਇਸ ਵਾਰ ਦੋ ਹਜ਼ਾਰ ਪੱਚੀ ਦੇ ਇਸ ਨਵਰਾਤਰੇ ਦੇ ਵਿੱਚ ਇੱਕ ਬੇਹੱਦ ਦੇਵੀਏ ਦੁਰਲਭ ਸੰਜੋਗ ਬਣਨ ਜਾ ਰਿਹਾ ਹੈ, ਕਿਉਂਕਿ ਇਸ ਨਵਰਾਤਰੇ ਦੇ ਵਿੱਚ ਇੱਕ ਦਿਨ ਪਹਿਲੇ ਇਸ ਸਾਲ ਦਾ ਸਭ ਤੋਂ ਵੱਡਾ ਅਤੇ ਪਹਿਲਾ ਸੂਰਜ ਗ੍ਰਹਿਣ ਲੱਗਾ ਸੀ, ਜਿਸ ਦੇ ਪ੍ਰਭਾਵ ਦੇ ਨਾਲ ਇਸ ਨਵਰਾਤਰੇ ਦੇ ਵਿੱਚ ਇਹਨਾਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ ਅਤੇ ਇਹਨਾਂ ਨੂੰ ਮਿਲਣ ਜਾ ਰਹੀਆਂ ਹਨ ਬਹੁਤ ਸਾਰੀਆਂ ਖੁਸ਼ੀਆਂ। ਦੋਸਤੋ, ਇੱਕ ਅਪ੍ਰੈਲ ਚੇਤ ਨਵਰਾਤਰੀ ਦੇ ਵਿੱਚ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਐਸੇ ਬਦਲਾਵ ਹੋਣਗੇ ਜਿਸ ਨੂੰ ਇਹ ਜ਼ਿੰਦਗੀ ਭਰ ਵਿੱਚ ਨਹੀਂ ਭੁੱਲ ਪਾਉਣਗੇ। ਆਖਿਰ ਇਹ ਖਾਸ ਕੀ ਹੋਵੇਗਾ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਲਈ, ਇਸ ਨਵਰਾਤਰੀ ਦੇ ਵਿੱਚ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਰਾਸ਼ੀ ਵਾਲਿਆਂ ਨੂੰ ਉਪਾਅ ਵੀ ਕੁਝ ਕਰਨੇ ਹੋਣਗੇ ਤਾਂ ਕਿ ਇਹਨਾਂ ਨੂੰ ਮਿਲਣ ਵਾਲੇ ਸ਼ੁਭ ਫਲਾਂ ਦੇ ਵਿੱਚ ਕੋਈ ਵੀ ਰੁਕਾਵਟ ਨਾ ਆਵੇ। ਦੋਸਤੋ, ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਮਾਤਾ ਰਾਣੀ ਦੀ ਕਿਰਪਾ ਪਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਦੀ ਜ਼ਰੂਰ ਲਿਖ ਦਿਓ ਜੀ। ਇਸ ਵਾਰ ਨਵਰਾਤਰੇ ਪੂਰੇ ਨੌ ਦਿਨਾਂ ਤੱਕ ਮਨਾਏ ਜਾਣਗੇ। ਨਵਰਾਤਰੇ ਦਾ ਤਿਉਹਾਰ ਮਾਤਾ ਦੁਰਗਾ ਦੀ ਭਗਤੀ ਅਤੇ ਸ਼ਕਤੀ ਉਪਾਸਨਾ ਦਾ ਵਿਸ਼ੇਸ਼ ਸਮਾਂ ਹੁੰਦਾ ਹੈ। ਭਗਤ ਜਨ ਨੌ ਦਿਨਾਂ ਤੱਕ ਮਾਂ ਦੁਰਗਾ ਦਾ ਵਿਭਿੰਨ ਰੂਪਾਂ ਦੇ ਨਾਲ ਆਰਾਧਨਾ ਕਰਦੇ ਹਨ ਅਤੇ ਧਰਮ ਅਤੇ ਆਤਮਿਕਤਾ ਦੇ ਨਾਲ ਲੀਨ ਰਹਿੰਦੇ ਹਨ। ਦੇਵੀ ਪੁਰਾਣ ਦੇ ਅਨੁਸਾਰ ਇਸ ਦੌਰਾਨ ਮਾਂ ਦੁਰਗਾ ਧਰਤੀ ਤੇ ਵਾਸ ਕਰਦੀ ਹੈ, ਜਿਸ ਦੇ ਨਾਲ ਵਾਤਾਵਰਣ ਭਗਤੀ ਮਾਇਆ ਹੋ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਾਲ ਚੇਤ ਨਵਰਾਤਰੀ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਆਰੰਭ ਹੋਵੇਗੀ ਅਤੇ ਇਹ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਨਵਰਾਤਰੀ ਦੇ ਪਹਿਲੇ ਦਿਨ ਸਥਾਪਨਾ ਦੇ ਨਾਲ ਹਿੰਦੂ ਨਵ ਵਰਸ਼ ਦਾ ਸ਼ੁਭ ਆਰੰਭ ਹੋਵੇਗਾ ਅਤੇ ਤਿਉਹਾਰ ਮਨਾਇਆ ਜਾਏਗਾ। ਨਾਲ ਹੀ ਨਾਲ ਦੋਸਤੋ, ਇਸ ਵਾਰ ਨਵਰਾਤਰੀ ਦਾ ਆਰੰਭ ਅਤੇ ਸਮਾਪਨ ਦੋਨੋਂ ਐਤਵਾਰ ਨੂੰ ਹੀ ਹੋ ਰਿਹਾ ਹੈ, ਜਿਸ ਦੇ ਨਾਲ ਮਾਂ ਦੁਰਗਾ ਹਾਥੀ ਤੇ ਸਵਾਰ ਹੋ ਕੇ ਆਏਗੀ ਅਤੇ ਇਸ ਵਾਰ ਪ੍ਰਸਥਾਨ ਕਰੇਗੀ। ਹਾਥੀ ਦਾ ਪਰ ਮਾਤਾ ਦਾ ਆਗਮਨ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਨਵਰਾਤਰੇ ਦੇ ਵਿੱਚ ਮਾਤਾ ਦੀ ਆਰਾਧਨਾ ਕਰਨ ਦੇ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਅਤੇ ਜੀਵਨ ਦੇ ਵਿੱਚ ਸਕਾਰਾਤਮਕ ਦਾ ਸੰਚਾਰ ਹੁੰਦਾ ਹੈ। ਇਸ ਦੌਰਾਨ ਦੇਵੀ ਦੁਰਗਾ ਦੇ ਨੌ ਸਵਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ, ਜਿਸ ਦੇ ਨਾਲ ਭਗਤਾਂ ਨੂੰ ਸ਼ਕਤੀ, ਗਿਆਨ ਅਤੇ ਸਮਰਿੱਧੀ ਪ੍ਰਾਪਤ ਹੁੰਦੀ ਹੈ। ਇਸ ਸਾਲ ਨਵਰਾਤਰੇ ਵਿਸ਼ੇਸ਼ ਰੂਪ ਦੇ ਵਿੱਚ ਫਲਦਾਈ ਹੋਣਗੇ, ਕਿਉਂਕਿ ਦੇਵੀ ਦਾ ਵਾਹਨ ਹਾਥੀ ਸ਼ੁਭਤਾ ਅਤੇ ਸਮੁੰਦਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ।
ਦੋਸਤੋ, ਆਓ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਖੁਸ਼ਕਿਸਮਤ ਰਾਸ਼ੀ ਵਾਲਿਆਂ ਦੀ ਜਿਨ੍ਹਾਂ ਤੇ ਮਾਂ ਦੁਰਗਾ ਦੀ ਵਿਸ਼ੇਸ਼ ਕਿਰਪਾ ਹੋਣ ਵਾਲੀ ਹੈ, ਮਾਤਾ ਰਾਣੀ ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਧਨ ਦੇ ਨਾਲ ਭਰਪੂਰ ਕਰ ਦੇਵੇਗੀ। ਦੋਸਤੋ, ਇਸ ਨਵਰਾਤਰੀ ਤੇ ਸਭ ਤੋਂ ਪਹਿਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਲਾਭ ਦੇ ਯੋਗ ਅਵਸਰ ਤੁਹਾਡੇ ਲਈ ਬਣ ਰਹੇ ਹਨ। ਕਿਸੇ ਖਾਸ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਹੋਣ ਵਾਲੀ ਹੈ, ਤੁਹਾਨੂੰ ਲਾਭ ਹੋਵੇਗਾ। ਪੁਰਾਣੀ ਚੱਲੀ ਆ ਰਹੀ ਸਮੱਸਿਆ ਇਸ ਸਮੇਂ ਛੁਟਕਾਰਾ ਮਿਲੇਗਾ। ਨੌਕਰੀ ਪੇਸ਼ੇ ਲੋਕਾਂ ਨੂੰ ਨੌਕਰੀ ਦੇ ਵਿੱਚ ਚੰਗੇ ਪਰਿਣਾਮ ਦੀ ਪ੍ਰਾਪਤੀ ਹੋਵੇਗੀ, ਜਿਸ ਨਾਲ ਤੁਹਾਡਾ ਰੁਤਬਾ ਵਧੇਗਾ। ਪਹਿਲਾਂ ਸੋਚੇ ਹੋਏ ਕੰਮ ਬਣਨਗੇ, ਅਟਕੇ ਹੋਏ ਕੰਮ ਪੂਰੇ ਹੋਣਗੇ। ਕਾਰਜ ਖੇਤਰ ਅਤੇ ਵਪਾਰ ਦੇ ਵਿੱਚ ਭਾଗ୍य ਤੁਹਾਡਾ ਉਦੈ ਹੋਏਗਾ। ਜ਼ਿੰਮੇਵਾਰੀਆਂ ਤੁਹਾਨੂੰ ਮਿਲ ਸਕਦੀਆਂ ਹਨ। ਜ਼ਬਰਦਸਤ ਧਨ ਪ੍ਰਾਪਤੀ ਦੇ ਯੋਗ ਹਨ। ਲੱਖਪਤੀ ਤੋਂ ਕਰੋੜਪਤੀ ਬਣਨ ਦਾ ਤੁਹਾਡਾ ਯੋਗ ਬਣ ਰਿਹਾ ਹੈ। ਲੇਕਿਨ ਆਮਦਨੀ ਵਧਦੀ ਹੋਈ ਹੈ ਤੇ ਖਰਚੇ ਵੀ ਤੁਹਾਡੇ ਵੱਧ ਜਾਣਗੇ। ਖਰਚਿਆਂ ਦੇ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਦੇ ਨਾਲ ਨਾਲ ਮਿੱਤਰਾਂ ਅਤੇ ਰਿਸ਼ਤੇਦਾਰਾਂ ਦਾ ਸਹਿਯੋਗ ਵੀ ਤੁਹਾਨੂੰ ਮਿਲੇਗਾ। ਮੇਖ ਰਾਸ਼ੀ ਦੇ ਸੁਆਮੀ ਮੰਗਲ ਹਨ, ਇਸ ਲਈ ਇਸ ਰਾਸ਼ੀ ਵਾਲੇ ਲੋਕਾਂ ਨੇ ਕੰਨਿਆ ਪੂਜਨ ਕਰਦੇ ਸਮੇਂ ਲਾਲ ਰੰਗ ਦੇ ਵਸਤਰ ਧਾਰਨ ਕਰਨੇ ਚਾਹੀਦੇ ਹਨ। ਕੰਨਿਆ ਪੂਜਨ ਦੇ ਵਿੱਚ ਕੰਨਿਆ ਦੇ ਪੈਰਾਂ ਦੇ ਵਿੱਚ ਲਾਲ ਆਲਤਾ ਲਗਾ ਕਰ ਇਹਨਾਂ ਨੂੰ ਮੱਥੇ ਤੇ ਰੋਲੀ ਦਾ ਟਿੱਕਾ ਲਗਾਓ ਅਤੇ ਉਪਹਾਰ ਦੇ ਵਿੱਚ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਸੰਬੰਧਿਤ ਚੀਜ਼ਾਂ ਭੇਟ ਕਰੋ। ਅਗਰ ਤੁਸੀਂ ਕੰਨਿਆ ਨੂੰ ਲਾਲ ਰੰਗ ਦੀਆਂ ਚੀਜ਼ਾਂ ਦਿੰਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੋਵੇਗਾ। ਅਗਲੀ ਭਾਗਸ਼ਾਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਦੁਰਗਾ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਮਾਂ ਦੁਰਗਾ ਦਾ ਆਗਮਨ ਵਿਸ਼ੇਸ਼ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਸ਼ੁਭ ਫਲਦਾਈ ਹੋਣ ਵਾਲਾ ਹੈ। ਚੰਗੀ ਸਫਲਤਾ ਮਿਲਣ ਦੇ ਯੋਗ ਹਨ। ਧਨ ਲਾਭ ਦੇ ਬਿਹਤਰੀਨ ਮੌਕੇ ਦੀ ਤਲਾਸ਼ ਹੁਣ ਤੁਹਾਨੂੰ ਹੁਣ ਤੁਹਾਡੀ ਪੂਰੀ ਹੋਵੇਗੀ। ਤੁਸੀਂ ਇਸ ਦੌਰਾਨ ਜਿਸ ਵੀ ਕੰਮ ਨੂੰ ਹੱਥ ਪਾਓਗੇ, ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਚੰਗਾ ਸਾਥ ਮਿਲਣ ਦੇ ਕਾਰਨ ਤੁਹਾਡੀ ਹਰ ਇੱਛਾ ਜਲਦੀ ਹੀ ਪੂਰੀ ਹੋਵੇਗੀ। ਤੁਹਾਡੀ ਆਰਥਿਕ ਸਥਿਤੀ ਸਕਾਰਾਤਮਕ ਸੁਧਾਰ ਹੋਵੇਗਾ। ਭਾਗਿਆ ਦਾ ਚੰਗਾ ਸਾਥ ਮਿਲਣ ਦੇ ਨਾਲ ਤੁਹਾਡੀ ਹਰ ਇੱਛਾ ਜਲਦੀ ਹੀ ਪੂਰੀ ਹੋਵੇਗੀ। ਧਨ ਦਾ ਆਗਮਨ ਹੋਵੇਗਾ। ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋਵੇਗੀ। ਵਪਾਰ ਦੇ ਵਿੱਚ ਵਾਧਾ ਹੋਵੇਗਾ। ਇਹ ਸਮਾਂ ਤੁਹਾਡੇ ਲਈ ਅਨੁਕੂਲ ਰਹੇਗਾ। ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ। ਨੌਕਰੀ ਪੇਸ਼ਾ ਲੋਕਾਂ ਨੂੰ ਪ੍ਰਮੋਸ਼ਨ ਹੋ ਸਕਦੀ ਹੈ। ਉਹਨਾਂ ਦੇ ਕੰਮਾਂ ਦੇ ਵਿੱਚ ਉਹਨਾਂ ਨੂੰ ਸਫਲਤਾ ਮਿਲੇਗੀ।
ਵ੍ਰਿਸ਼ਭ ਰਾਸ਼ੀ ਦੇ ਸੁਆਮੀ ਸ਼ੁੱਕਰ ਹਨ ਅਤੇ ਉਹਨਾਂ ਸੰਧਿਆ ਦੇ ਨਾਲ ਮੰਨਿਆ ਜਾਂਦਾ ਹੈ। ਕੰਨਿਆ ਪੂਜਨ ਦੇ ਵਿੱਚ ਤੁਸੀਂ ਗੁਲਾਬੀ ਰੰਗ ਦੇ ਵਸਤਰ ਪਾਉਣੇ ਹਨ ਅਤੇ ਕੰਨਿਆ ਨੂੰ ਸਫੇਦ ਚੀਜ਼ਾਂ ਦਾ ਉਪਹਾਰ ਦੇਣਾ ਹੈ। ਇਸ ਦਿਨ ਮਿੱਠੇ ਦੇ ਵਿੱਚ ਖੀਰ ਬਣਾ ਕੇ ਤੁਸੀਂ ਖਵਾਓ, ਇਸ ਨਾਲ ਸ਼ੁੱਕਰ ਦੀ ਸ਼ੁਭਤਾ ਦਾ ਤੁਹਾਨੂੰ ਵਰਦਾਨ ਮਿਲੇਗਾ। ਤੁਹਾਡੇ ਲਈ ਇਹ ਸ਼ੁਭ ਰਹੇਗਾ ਅਤੇ ਤੁਹਾਨੂੰ ਲਾਭ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਨਵਰਾਤਰੇ ਦੇ ਵਿੱਚ ਨਸੀਬ ਖੁੱਲਣ ਵਾਲਾ ਹੈ। ਇਸ ਨਵਰਾਤਰੇ ਤੁਹਾਨੂੰ ਮਾਨ ਸਨਮਾਨ, ਇਸ ਨੌ ਦਿਨਾਂ ਦੇ ਵਿੱਚ ਤੁਹਾਨੂੰ ਸ਼ੁਭ ਸਮਾਚਾਰ ਵੀ ਮਿਲ ਸਕਦਾ ਹੈ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹੇਗਾ। ਵਪਾਰ ਕਰਨ ਵਾਲੇ ਲੋਕਾਂ ਨੂੰ ਕਈ ਨਵੇਂ ਅਵਸਰ ਪ੍ਰਾਪਤ ਹੋਣਗੇ, ਜਿਸ ਦੇ ਨਾਲ ਤੁਹਾਡਾ ਬਹੁਤ ਚੰਗਾ ਮੁਨਾਫਾ ਵੀ ਹੋ ਸਕਦਾ ਹੈ। ਕਾਰਜ ਖੇਤਰ ਦੇ ਵਿੱਚ ਤੁਹਾਨੂੰ ਨਵੀਆਂ ਜ਼ਿੰਮੇਵਾਰੀਆਂ ਮਿਲ ਸਕਦੀਆਂ ਹਨ। ਧਨ ਦਾ ਆਗਮਨ ਹੋਵੇਗਾ। ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਤੁਹਾਨੂੰ ਧਨ ਦੀ ਵਰਖਾ ਤੁਹਾਡੇ ਤੇ ਹੋਵੇਗੀ, ਲੇਕਿਨ ਕੰਮ ਦੇ ਵਿੱਚ, ਵਪਾਰ ਦੇ ਵਿੱਚ ਸੋਚ ਵਿਚਾਰ ਕਰਕੇ ਹੀ ਕੋਈ ਵੀ ਕੰਮ ਕਰੋ। ਪਰਿਵਾਰ ਦਾ ਸਹਿਯੋਗ ਤੁਹਾਨੂੰ ਪੂਰਾ ਮਿਲੇਗਾ। ਜੀਵਨ ਸਾਥੀ ਦਾ ਚੰਗਾ ਸਾਥ ਮਿਲੇਗਾ। ਇੱਕ ਨਵੇਂ ਰਿਸ਼ਤੇ ਦੇ ਵਿੱਚ ਬੰਧਨ ਦਾ ਮੌਕਾ ਵੀ ਤੁਹਾਨੂੰ ਮਿਲੇਗਾ। ਤੁਲਾ ਰਾਸ਼ੀ ਵਾਲੇ ਦੇ ਸੁਆਮੀ ਸ਼ੁੱਕਰ ਹੁੰਦੇ ਹਨ, ਇਸ ਲਈ ਕੰਨਿਆ ਦੇ ਪੂਜਨ ਦੇ ਵਿੱਚ ਕੰਨਿਆ ਨੂੰ ਸਫੇਦ ਚੀਜ਼ਾਂ ਜਿਵੇਂ ਕਿ ਖੀਰ ਜਾਂ ਗੁਲਕੰਦ ਖਿਲਾਓ ਅਤੇ ਉਹਨਾਂ ਨੂੰ ਸਫੇਦ ਚੀਜ਼ਾਂ ਦਾ ਦਾਨ ਕਰੋ। ਇਹ ਤੁਹਾਡੇ ਲਈ ਸ਼ੁਭ ਰਹੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashifal. kumbh ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪਿਛਲਾ ਕੁਝ ਸਮਾਂ ਤੁਹਾਡੇ ਲਈ ਪਰੇਸ਼ਾਨੀਆਂ ਭਰਿਆ ਸੀ, ਹੁਣ ਇਸ ਵਾਰ ਤੁਹਾਨੂੰ ਖੁਸ਼ੀਆਂ ਮਿਲਣ ਜਾ ਰਹੀਆਂ ਹਨ। ਨਵਰਾਤਰੇ ਦੇ ਸਮੇਂ ਤੁਹਾਡਾ ਸਮਾਂ ਅਨੁਕੂਲ ਹੋਵੇਗਾ। ਤੁਹਾਡੀ ਨੌਕਰੀ ਦੇ ਵਿੱਚ ਆਉਣ ਵਾਲੀਆਂ ਮੁਸੀਬਤਾਂ ਤੁਹਾਡੇ ਤੋਂ ਦੂਰ ਹੋਣਗੀਆਂ। ਸਮਾਂ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਲੱਖਪਤੀ ਤੋਂ ਹੁਣ ਤੁਸੀਂ ਕਰੋੜਪਤੀ ਬਣਨ ਜਾ ਰਹੇ ਹੋ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ, ਲੇਕਿਨ ਤੁਸੀਂ ਨਿਵੇਸ਼ ਜੋ ਵੀ ਕਰਨਾ ਹੈ ਸੋਚ ਵਿਚਾਰ ਕੇ ਕਰਨਾ ਹੈ। ਜਲਦਬਾਜ਼ੀ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਨਾ ਹੈ ਅਤੇ ਕਿਸੇ ਵੀ ਵਿਅਕਤੀ ਤੇ ਜਲਦੀ ਭਰੋਸਾ ਨਾ ਕਰੋ। ਤੁਹਾਡੇ ਮਿੱਤਰ ਵੀ ਤੁਹਾਡੀਆਂ ਪਰੇਸ਼ਾਨੀਆਂ ਵਧਾ ਸਕਦੇ ਹਨ। ਸ਼ਨੀ ਦੀ ਸਾੜ੍ਹਸਾਤੀ ਚੱਲ ਰਹੀ ਹੈ, ਲੇਕਿਨ ਸ਼ਨੀ ਮਹਾਰਾਜ ਹੁਣ ਦਸ਼ਾ ਨਛੱਤਰ ਦੇ ਵਿੱਚ ਪਹੁੰਚਣਗੇ ਅਤੇ ਉਹ ਤੁਹਾਡੇ ਲਈ ਪ੍ਰਭਾਵਸ਼ਾਲੀ ਅਤੇ ਤਾਕਤਵਰ ਬਣ ਜਾਣਗੇ। ਤੁਹਾਡੀ ਰਾਸ਼ੀ ਦੇ ਸੁਆਮੀ ਸ਼ਨੀ ਹਨ। ਜੀਵਨ ਦੇ ਵਿੱਚ ਜੋ ਵੀ ਦਿੱਕਤਾਂ ਆ ਰਹੀਆਂ ਸੀ ਉਹ ਹੁਣ ਦੂਰ ਹੋਣਗੀਆਂ। ਸ਼ਨੀ ਮਹਾਰਾਜ ਤੁਹਾਨੂੰ ਸਰੀਰਕ ਅਤੇ ਮਾਨਸਿਕ ਦੁਸ਼ਟੀ ਤੋਂ ਤਾਕਤਵਰ ਬਣਾਉਣਗੇ। ਤੁਹਾਡੇ ਸਾਰੇ ਸ਼ੁਭ ਸੰਜੋਗ ਤੁਹਾਡੇ ਜੀਵਨ ਦੇ ਵਿੱਚ ਬਦਲਾਵ ਕਰਨਗੇ।
ਤੁਸੀਂ ਕੀ ਕਰਨਾ ਹੈ ਕਿ ਮਾਂ ਭਗਵਤੀ ਦੀ ਆਰਾਧਨਾ ਕਰਨੀ ਹੈ। ਉਹਨਾਂ ਦੀ ਕਿਰਪਾ ਅਤੇ ਸ਼ਨੀ ਦੋਸ਼ਾਂ ਤੋਂ ਤੁਹਾਨੂੰ ਮੁਕਤੀ ਮਿਲੇਗੀ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਕੁੰਭ ਰਾਸ਼ੀ ਵਾਲੇ ਜੇਕਰ ਕਿਸੇ ਕੰਨਿਆ ਨੂੰ ਸੋਨੇ ਦੀ ਕੋਈ ਛੋਟੀ ਮੋਟੀ ਵਸਤੂ ਦਾਨ ਵਿੱਚ ਦਿੰਦੇ ਹੋ ਤਾਂ ਇਹ ਤੁਹਾਡੇ ਲਈ ਸ਼ੁਭ ਮੰਨੀ ਜਾਵੇਗੀ। ਕੰਨਿਆ ਨੂੰ ਵਸਤਰ ਅਤੇ ਪੜ੍ਹਨ ਵਾਲੀ ਸਮੱਗਰੀ ਵੀ ਉਪਹਾਰ ਕਰ ਸਕਦੇ ਹੋ, ਇਸ ਦੇ ਨਾਲ ਵੀ ਤੁਹਾਨੂੰ ਲਾਭ ਹੋਵੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਨਹੀਂ ਕਿ ਅੱਠ ਰਾਸ਼ੀ ਵਾਲਿਆਂ ਦੇ ਲਈ ਇਹ ਸਮਾਂ ਠੀਕ ਨਹੀਂ ਹੈ ਜਾਂ ਚਾਰ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਜ਼ਿਆਦਾ ਲਾਭ ਵਾਲਾ ਸਮਾਂ ਹੈ। ਮਕਰ ਅਤੇ ਧਨੁ ਵਾਲਿਆਂ ਲਈ ਵੀ ਇਹ ਸਮਾਂ ਸ਼ੁਭ ਰਹਿਣ ਵਾਲਾ ਹੈ ਅਤੇ ਮਿਥੁਨ, ਕਰਕ, ਕੰਨਿਆ, ਵ੍ਰਿਸ਼ਕ, ਮੀਨ ਅਤੇ ਸਿੰਘ ਰਾਸ਼ੀ ਵਾਲਿਆਂ ਦੇ ਲਈ ਵੀ ਇਹ ਸਮਾਂ ਬਹੁਤ ਹੀ ਲਾਭਕਾਰੀ ਰਹੇਗਾ। ਬਾਕੀ ਰਾਸ਼ੀਆਂ ਵਾਲਿਆਂ ਨੂੰ ਨਿਰਾਸ਼ ਹੋਣ ਦੀ ਕੋਈ ਵੀ ਲੋੜ ਨਹੀਂ ਹੈ। ਸੱਚੇ ਮਨ ਦੇ ਨਾਲ ਮਾਂ ਦੀ ਆਰਾਧਨਾ ਕਰੋ, ਆਪਣੇ ਦਿਨ ਦੇ ਵਿੱਚ ਤੁਸੀਂ ਬਦਲਾਵ ਖੁਦ ਦੇਖੋਗੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਨਵਰਾਤਰੇ ਦੇ ਵਿੱਚ ਰਾਸ਼ੀ ਅਨੁਸਾਰ ਕਿਹੜੇ ਉਪਾਅ ਕਰਨੇ ਹਨ ਤੁਹਾਡੇ ਘਰ ਪਰਿਵਾਰ ਵਿੱਚ ਮਾਂ ਦੀ ਕਿਰਪਾ ਬਣੀ ਰਹੇ, ਸੁੱਖ ਸਮਰਿੱਧੀ ਆਵੇ। ਸਭ ਤੋਂ ਪਹਿਲਾਂ ਦੱਸ ਦਈਏ ਮੇਖ ਰਾਸ਼ੀ ਵਾਲਿਆਂ ਨੂੰ। ਮੇਖ ਰਾਸ਼ੀ ਵਾਲਿਆਂ ਦੇ ਸੁਆਮੀ ਮੰਗਲ ਗ੍ਰਹਿ ਨੂੰ ਮੰਨਿਆ ਜਾਂਦਾ ਹੈ। ਅਗਰ ਤੁਸੀਂ ਨਵਰਾਤਰੇ ਦੇ ਵਿੱਚ ਨੌ ਦਿਨਾਂ ਤੱਕ ਸਿੱਧੀ ਕੰਚਕਾ ਸਤੱਤਰ ਦਾ ਪਾਠ ਕਰਦੇ ਹੋ ਤਾਂ ਮਾਤਾ ਮਾਤਾ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ ਅਤੇ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਪਾ ਦੇਵੇਗੀ। ਤੁਹਾਨੂੰ ਮਾਤਾ ਰਾਣੀ ਦੀ ਕਿਰਪਾ ਹਮੇਸ਼ਾ ਹੀ ਪ੍ਰਾਪਤ ਹੁੰਦੀ ਰਹੇਗੀ। ਵ੍ਰਿਸ਼ਕ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਸੁਆਮੀ ਸ਼ੁੱਕਰ ਗ੍ਰਹਿ ਨੂੰ ਮੰਨਿਆ ਗਿਆ ਹੈ ਤਾਂ ਤੁਸੀਂ ਨਵਰਾਤਰੇ ਦੇ ਨੌ ਦਿਨਾਂ ਤੱਕ ਲੌਕੀ ਦੁਰਗਾ ਦਾ ਪਾਠ ਕਰਨਾ ਹੈ ਤਾਂ ਮਾਤਾ ਦੀ ਵਿਸ਼ੇਸ਼ ਕਿਰਪਾ ਤੁਹਾਨੂੰ ਪ੍ਰਾਪਤ ਹੋਵੇਗੀ। ਮਾਤਾ ਦੇ ਨਾਮ ਦਾ ਜਾਪ ਕਰੋ, ਨਿਰੰਤਰ ਕਰਦੇ ਰਹੋ ਤੇ ਇਸ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਬਹੁਤ ਸਾਰੇ ਬਦਲਾਵ ਤੁਹਾਨੂੰ ਨਜ਼ਰ ਆਉਣਗੇ। ਮਿਥੁਨ ਰਾਸ਼ੀ ਵਾਲੇ, ਤੁਹਾਡੇ ਸੁਆਮੀ ਬੁੱਧ ਗ੍ਰਹਿ ਹਨ। ਤੁਸੀਂ ਨਵਰਾਤਰੇ ਦੇ ਦਿਨਾਂ ਦੇ ਵਿੱਚ ਦੁਰਗਾ ਸਪਸ਼ਟਕ ਦਾ ਪਾਠ ਕਰਨਾ ਹੈ ਤੇ ਮਾਤਾ ਰਾਣੀ ਆਪ ਤੁਹਾਡੇ ਤੇ ਪ੍ਰਸੰਨ ਰਹੇਗੀ। ਇਸ ਦੇ ਨਾਲ ਹੀ ਤੁਹਾਡੀ ਜ਼ਮੀਨ ਜਾਂ ਮਕਾਨ, ਵਾਹਨ ਦਾ ਸੁੱਖ ਵੀ ਤੁਹਾਨੂੰ ਮਿਲੇਗਾ। ਤੁਹਾਡੇ ਜੀਵਨ ਦੇ ਵਿੱਚ ਹਰ ਤਰ੍ਹਾਂ ਦੀਆਂ ਨਿਰਾਸ਼ਾ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।